ਦੋਸਤੋ, ਪਰਜਾਪਤ ਚੌਂਕ ਜਿਹੜਾ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਕੈਮਰਾ ਘੁਮਾ ਕੇ ਵਿਖਾ ਦਿੱਤਾ ਜਾਵੇ। ਆਹ ਸਾਹਮਣੇ ਪਰਜਾਪਤ ਚੌਂਕ ਦੇ ਬਿਲਕੁਲ ਸ਼ਰਦਈ ਠੰਡਈ ਆ ਲਿਖਿਆ ਹੈ ਤੇ ਬਾਬਾ ਬਲਜਿੰਦਰ ਸਿੰਘ ਵਾਹਿਗੁਰੂ ਜੀ ਸਾਡੇ ਨਾਲ ਆ, ਖਾਲਸਾ ਜੀ ਸਾਡੇ ਨਾਲ ਆ। ਤੇ ਇੱਥੇ ਜ਼ਰੂਰ ਆਵੋ, ਆਣ ਕੇ ਤੇ ਜਿਹੜਾ ਠੰਡੀ ਸ਼ਰਦਈ ਆ, ਉਹਦਾ ਜਿਹੜਾ ਸੇਵਨ ਸਮੇਤ ਪਰਿਵਾਰ ਸਮੇਤ ਬੱਚਿਆਂ ਦੇ ਲੈ ਕੇ ਆਓ ਤੇ ਇੱਕ ਵਾਰੀ ਪੀ ਕੇ ਜ਼ਰੂਰ ਜਾਓ ਤੇ ਕੈਮੀਕਲ ਤੋਂ ਜਿਹੜਾ ਤੁਸੀਂ ਦੋਸਤੋ ਬਚ ਕੇ ਰਹੋ। ਤੇ ਇੱਕ ਹੋਰ ਲੋਕੇਸ਼ਨ ਨਾਲ ਦਿੰਨੇ ਆਂ ਅਸੀਂ ਦੋਸਤੋ, ਮਨੋਜ ਫਲਾਵਰ, ਮਨੋਜ ਫੁੱਲਾਂ ਵਾਲਾ ਦੀ ਜਿਹੜੀ ਆ ਦੇਖ ਸਕਦੇ ਤੁਸੀਂ ਨਾਲ ਸਟਾਲ ਲੱਗੀ ਆ। ਇੱਥੇ ਇਹ ਬਿਲਕੁਲ ਇਹਦੇ ਨਾਲ ਆ। ਮਨੋਜ ਫੁੱਲਾਂ ਵਾਲਾ, ਇਹਨਾਂ ਬਾਬਾ ਜੀ ਦੀ ਜਿਹੜੀ ਠੰਡੀ ਸ਼ਰਦਈ ਆ, ਉਸ ਨੂੰ ਵੀ ਆਣ ਕੇ ਜ਼ਰੂਰ ਦੋਸਤੋ ਪੀਵੋ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਰੀ ਲੋਕੇਸ਼ਨ ਹੋਰ ਵਿਖਾ ਦਿੱਤੀ ਜਾਵੇ। ਚਾਰ ਚੁਫੇਰੇ ਕੈਮਰੇ ਨੂੰ ਘੁਮਾ ਕੇ ਤੇ ਇੱਥੇ ਆਵੋ, ਸਮੇਤ ਪਰਿਵਾਰ ਆਵੋ, ਮਾਵਾਂ, ਧੀਆਂ, ਬੱਚੇ, ਬਜ਼ੁਰਗ, ਨੌਜਵਾਨ, ਵੱਡੇ, ਛੋਟੇ ਸਾਰੇ ਆਵੋ ਤੇ ਜਿਹੜੀ ਠੰਡੀ ਸ਼ਰਦਈ ਆ ਉਹਨੂੰ ਪੀ ਕੇ ਜਾਓ ਤੇ ਬੱਚੇ ਵੀ ਆਓ। ਕੋਈ ਇਹ ਕੋਈ ਨੁਕਸਾਨ ਵਾਲੀ ਚੀਜ਼ ਨਹੀਂ। ਕਈ ਸਾਡੀਆਂ ਭੈਣਾਂ, ਮਾਵਾਂ, ਬੀਬੀਆਂ ਕਹਿੰਦੀਆਂ ਨੇ, ਇਹ ਬੱਚਿਆਂ ਨੂੰ ਪਤਾ ਨਹੀਂ ਪਿਆਉਣੀ ਕਿ ਨਹੀਂ ਪਿਆਉਣੀ। ਇਹ ਤਾਕਤ ਵਾਲੀ ਚੀਜ਼ ਆ ਭੈਣੋ, ਇਹ ਤੁਸੀਂ ਹਰ ਇੱਕ ਹੀ 2-4 ਸਾਲ ਬੱਚੇ ਤੋਂ ਲੈ ਕੇ 100 ਸਾਲ ਤੱਕ ਬਜ਼ੁਰਗ ਇਸ ਨੂੰ ਪੀ ਸਕਦਾ। ਸਤਿ ਸ਼੍ਰੀ ਅਕਾਲ। ਜਦੋਂ ਵੀ ਤੁਸੀਂ ਅਬੋਹਰ ਸ਼ਹਿਰ ਦੇ ਵਿੱਚ ਆਵੋ ਤੇ ਇਹ ਬਾਬਾ ਜੀ ਦੀ ਜਿਹੜੀ ਠੰਡੀ ਸ਼ਰਦਈ ਆ, ਇਹਦਾ ਇੱਕ ਵਾਰੀ ਸੇਵਨ ਕਰੋ ਜ਼ਰੂਰ, ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਜਿਹੜੀਆਂ ਚੀਜ਼ਾਂ ਪੀਣ ਵਾਲੀਆਂ ਨੇ, ਉਹ ਆਪਾਂ ਪੀਂਦੇ ਨਹੀਂ, ਤੇ ਜਿਹੜੀਆਂ ਨਹੀਂ ਬੱਚਿਆਂ ਦੇ ਪੀਣ ਵਾਲੀਆਂ, ਉਹ ਆਪਾਂ ਲਗਾਤਾਰ ਲਗਾਤਾਰ ਆਪਾਂ ਪੀਤੀ ਜਾ ਰਹੇ ਹਾਂ। ਇਸ ਕਰਕੇ ਆਪਣਾ ਜਿਹੜਾ ਸਿਹਤ ਆ ਜਿਹੜੀ ਬੱਚਿਆਂ ਦੀ, ਛੋਟੇ ਬੱਚਿਆਂ ਦੀ, ਵੱਡੇ ਬੱਚਿਆਂ ਦੀ, ਭਾਵੇਂ ਸਿਆਣਾ ਹੈ, ਭਾਵੇਂ ਕੋਈ ਬਾਲਕ ਹੈ, ਬੱਚਾ ਹੈ, ਪਰ ਆਪਾਂ ਹਟਦੇ ਨਹੀਂ, ਉਹਨਾਂ ਚੀਜ਼ਾਂ ਤੋਂ ਦੂਰ ਨਹੀਂ ਹੁੰਦੇ। ਤੇ ਦੱਸਦੇ ਹਾਂ। ਹਾਂ ਬਾਈ ਬਲਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹਾਂ ਖਾਲਸਾ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਇਹ ਜਿਹੜੀਆਂ ਸ਼ਰਦਈ ਦੇ ਵਿੱਚ ਪਾ ਰਹੇ ਤੁਸੀਂ, ਮਾੜਾ ਜਿਹਾ ਦੱਸੋ।
ਕੀ ਫਤਿਹ ਜੀ। ਵਾਹਿਗੁਰੂ ਜੀ, ਇੱਕ ਨਾ ਆਪਾਂ ਬਦਾਮ ਪਾ ਰਹੇ ਹਾਂ ਜੀ।
ਬਦਾਮ।
ਭਿਉਂ ਕੇ ਪਾਉਣੇ ਆ ਜੀ ਰਾਤ ਨੂੰ। ਹਾਂਜੀ।
ਅੱਛਾ, ਇੱਕ ਬਦਾਮ ਆ।
ਆਹ ਰਹਿ ਗਈ ਜੀ।
ਆਹ ਬਦਾਮ ਆ ਦੋਸਤੋ।
ਹਾਂਜੀ, ਤੇ ਕਾਜੂ ਹੋ ਗਏ ਜੀ।
ਆਹ ਕਾਜੂ ਆ ਦੋਸਤੋ।
ਕਾਲੀ ਮਿਰਚ ਹੋ ਗਈ ਜੀ।
ਆਹ ਕਾਲੀ ਮਿਰਚ ਆ ਦੋਸਤੋ।
ਤੇ ਮਗਜ ਹੋ ਗਏ ਜੀ।
ਆਹ ਮਗਜ ਆ ਜੀ ਦੋਸਤੋ।
ਖਸਖਾਸ ਹੋ ਗਈ ਜੀ।
ਆਹ ਖਸਖਾਸ ਆ ਦੋਸਤੋ।
ਤੇ ਆਹ ਰਹਿ ਗਈ, ਖਸਖਾਸ ਹੋ ਗਈ ਜੀ।
ਆਹ ਖਸਖਾਸ ਅੱਗੇ ਵੀ ਵਿਖਾਈ, ਦੁਬਾਰਾ ਫੇਰ।
ਤੇ ਮਗਜ ਜਿਹੜੇ ਪਾਉਣੇ ਆਪਾਂ।
ਆਹ ਵੀ ਪਾਉਂਦੇ ਆ ਜੀ?
ਇਹ ਨਹੀਂ, ਇਹ ਘੱਟ ਪਾਉਣੇ ਜੀ ਆਪਾਂ।
ਅੱਛਾ ਜੀ।
ਇੱਕ ਆਹ ਹਰੇ ਮਗਜ ਆ ਜੀ, ਇਹ ਵੀ ਆਪਾਂ ਪਾਉਣੇ ਆ ਜੀ।
ਤਿੰਨ ਤਰ੍ਹਾਂ ਦੇ।
ਹਾਂ, ਤਿੰਨ ਚਾਰ ਤਰ੍ਹਾਂ ਦੇ ਮਗਜ ਆਪਾਂ ਪਾਉਣੇ ਆ ਜੀ ਵਾਹਿਗੁਰੂ ਜੀ।
ਅੱਛਾ ਜੀ।
ਤੇ ਵਿੱਚ ਇਹਦੇ ਆਪਾਂ ਦੁੱਧ ਪਾਉਣੇ ਆ ਜੀ, ਦੁੱਧ ਤੋਂ ਇਹ ਤਿਆਰ ਹੁੰਦੀ ਹੈ ਜੀ। ਇਹਦੀ ਜਿੰਨਾ ਆਪਾਂ ਆ ਸਕੇ ਓਨਾ ਹੀ ਇਹ ਠੰਡੀ ਹੈ ਜੀ, ਤੇ ਬੱਚੇ ਵੀ ਪੀ ਸਕਦੇ ਆ ਤੇ ਬੀਬੀਆਂ ਭੈਣਾਂ ਵੀ ਪੀ ਸਕਦੀਆਂ ਜੀ।
ਇਹ ਖਾਲਸਾ ਜੀ, ਕਈ ਨਾ ਭਰਾ ਮੈਂ ਵੇਖਣ ਨੂੰ ਕਈ ਵਾਰ ਵੇਖਿਆ ਵੀ ਜਿਹੜੀਆਂ ਸਾਡੀਆਂ ਭੈਣਾਂ ਨੇ, ਬੀਬੀਆਂ ਨੇ, ਸਿਆਣੇ ਬੰਦੇ ਜਿਵੇਂ 18 ਤੋਂ 20 ਸਾਲ ਵਾਲੇ ਬੱਚੇ ਆਣ ਕੇ ਪੀ ਜਾਂਦੇ ਨੇ, ਸਿਆਣੇ ਬੰਦੇ ਆਣ ਕੇ ਪੀ ਜਾਂਦੇ, ਭੈਣਾਂ ਵੀ ਪੀ ਜਾਂਦੀਆਂ ਨੇ। ਤੇ ਜਿਹੜੇ ਬੱਚੇ ਨੇ, ਬੱਚਿਆਂ ਵਾਸਤੇ ਦੱਸੋ ਵੀ ਇਹ ਚੀਜ਼ ਨੂੰ ਬੱਚੇ ਪੀ ਸਕਦੇ ਆ ਜਾਂ ਨਹੀਂ ਪੀ ਸਕਦੇ?
ਇਹ ਬੱਚੇ ਵੀ ਪੀ ਸਕਦੇ ਆ ਜੀ, ਇਹ ਵੀ ਮੰਨ ਕੇ ਚੱਲੀਏ ਆਪਾਂ, ਇਹ ਤਾਕਤ ਵਾਲੀ ਚੀਜ਼ ਹੀ ਹੈ ਜੀ। ਇਹ ਕੋਈ ਨਸ਼ਾ ਨਹੀਂ ਗਾ ਜੀ, ਨਾ ਹੀ ਇਹਦੇ 'ਚ ਕੋਈ ਨਸ਼ੇ ਵਾਲੀ ਚੀਜ਼ ਹੈ ਜੀ। ਇਹ ਬੱਚੇ ਮੰਨ ਕੇ ਚੱਲੀਏ ਆਪਾਂ, 5 ਸਾਲ ਦਾ ਬੱਚਾ ਵੀ ਪੀ ਸਕਦਾ, ਜਿਹੜਾ ਵੀ ਬੱਚਾ ਦੁੱਧ ਪਾਣੀ ਪੀ ਸਕਦਾ, ਉਹ ਪੀ ਸਕਦਾ ਜੀ ਇਹ।
ਇਹਨਾਂ ਜਿਹੜੇ ਆ ਆਪਣੇ ਕੈਮੀਕਲ ਜਿਹੜੇ ਆਪਾਂ ਠੰਡੇ ਪੀਂਦੇ ਆ, ਕੈਮੀਕਲ ਕੋਈ ਵੀ ਠੰਡਾ, ਸਾਰੇ ਕੈਮੀਕਲ ਦੇ ਬਣੇ ਹੁੰਦੇ ਆ, ਉਹਨਾਂ ਤੋਂ ਦੂਰ ਰਹੋ। ਬਹੁਤ ਬੱਚੇ ਬਿਮਾਰ ਹੋ ਰਹੇ ਨੇ। ਬੱਚਿਆਂ ਦਾ ਜਿਹੜੇ ਹਾਲਾਤ ਮੈਂ ਕਈ ਪਿੰਡਾਂ ਦੇ ਵਿੱਚ ਵੇਖੇ ਆ, ਠੰਡੇ ਪੀ ਪੀ ਕੇ ਜਿਹੜੇ ਕੈਮੀਕਲ ਜਿਹੜੇ ਹੁੰਦੇ ਨੇ, ਉਹਨਾਂ 'ਚ ਕੈਮੀਕਲ ਪਾਏ ਹੁੰਦੇ ਨੇ, ਉਹਨਾਂ ਤੋਂ ਬਚੋ। ਤੇ ਇਹ ਚੀਜ਼ ਹੈ ਜਿਹੜੀ, ਇਸ ਚੀਜ਼ ਦਾ ਸੇਵਨ ਵੱਧ ਤੋਂ ਵੱਧ ਘਰੇ, ਇਹ ਘਰੇ ਵੀ ਬਣਾ ਕੇ ਤੁਸੀਂ ਪੀ ਸਕਦੇ ਦੋਸਤੋ। ਜੇ ਘਰੇ ਤੁਸੀਂ ਨਹੀਂ ਬਣਾਉਣੀ ਤੇ ਬਾਬਾ ਜੀ ਦੇ ਕੋਲ ਆਣ ਕੇ ਇੱਥੇ ਜਿਹੜਾ ਇੱਕ ਇੱਕ ਗਲਾਸ ਆਣ ਕੇ ਛਕੋ ਤੇ ਤਾਂ।
ਤੇ ਜਿਹੜੀ ਆਪਣੀ ਲੋਕੇਸ਼ਨ ਆ ਜੀ, ਇਹ ਪਰਜਾਪਤੀ ਚੌਂਕ ਜਿਹੜਾ ਜੀ, ਫੁੱਲਾਂ ਵਾਲੀਆਂ ਦੁਕਾਨਾਂ, ਉਹਦੇ ਨਾਲ ਆ ਇਹ ਆਪਣਾ ਅੱਡਾ ਜੀ, ਐਨ ਜਮਾਂ ਚੁੰਡ ਤੇ ਜੀ।
ਜਿਹੜਾ ਸੀਨੀਅਰ ਸੈਕੰਡਰੀ ਸਕੂਲ ਤੋਂ ਸਿੱਧੀ ਬੱਸ ਸਟੈਂਡ ਨੂੰ ਜਾਂਦੀ ਹੈ ਤੇ ਚੌਂਕ ਦੇ, ਬਾਬਾ ਜੀ ਚੌਂਕ ਦੇ ਵਿੱਚ ਹੀ ਬੈਠੇ ਹੁੰਦੇ ਨੇ। ਤੇ ਦੋਸਤੋ, ਮੈਂ Kabal ਰੁਕਨਪੁਰੀਆ abohar vala। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।